Punjab Pro T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਖਬਰ ਇੱਕ ਵਾਰ ਫਿਰ ਪਾਕਿਸਤਾਨ ਵੱਲੋਂ ਆਈ ਹੈ, ਜੋ ਕਿ ਇੱਕ ਵਾਰ ਫਿਰ ਹਰਕਤਾਂ ਸ਼ੁਰੂ ਕਰ ਦਿੱਤੀਆਂ ਨੇ ਉਸਨੇ ਪੰਜਾਬ ਦੇ ਬਾਰਡਰ ਤੇ, ਭਾਰਤ ਦੇ ਬਾਰਡਰ ਤੇ। ਲੱਗਦਾ ਹੈ ਪਾਕਿਸਤਾਨ ਨੂੰ ਜੋ ਭਾਰਤੀ ਸੈਨਾ ਨੇ ਸੇਵਾ ਕੀਤੀ ਸੀ, ਲੱਗਦਾ ਉਸ ਦੀ ਤਸੱਲੀ ਹਜੇ ਤੱਕ ਨਹੀਂ ਹੋਈ ਹੈ, ਕਿਉਂਕਿ ਉਸਨੇ ਇੱਕ ਵਾਰ ਫਿਰ ਤੋਂ ਪੰਜਾਬ ਦੇ ਬਾਰਡਰ ਤੇ ਹਰਕਤਾਂ ਸ਼ੁਰੂ ਕਰ ਦਿੱਤੀਆਂ ਨੇ। ਅੱਜ ਨਾਪਾਕ ਹਰਕਤ ਉਸਨੇ ਕੀਤੀ ਹੈ। ਫਿਰੋਜ਼ਪੁਰ ਦੇ ਹੂਸੈਨੀਵਾਲਾ ਬਾਰਡਰ ਤੇ ਅੱਜ ਸਵੇਰੇ ਹੀ ਇੱਕ ਹਰੇ ਰੰਗ ਦਾ ਗੁਬਾਰੇ ਨੁਮਾ ਚੀਜ਼ ਜਿਹੜੀ ਹੈ, ਉਹ ਪਾਕਿਸਤਾਨੀ ਬਾਰਡਰ ਤੋਂ ਫਿਰੋਜ਼ਪੁਰ ਬਾਰਡਰ ਤੇ ਹੂਸੈਨੀਵਾਲਾ ਬਾਰਡਰ ਤੇ ਆਂਦੀ ਹੈ। ਕਾਫੀ ਦੇਰ ਤੱਕ ਇਹ ਜਿਹੜੀ ਚੀਜ਼ ਹੈ, ਉਹ ਬਾਰਡਰ ਤੇ ਘੁੰਮਦੀ ਹੋਈ, ਅਸਮਾਨ 'ਚ ਘੁੰਮਦੀ ਹੋਈ ਨਜ਼ਰ ਆਉਂਦੀ ਹੈ। ਉੱਪਰੋਂ ਦੇਖਣ ਤੇ ਥੋੜੀ ਜਿਹੀ ਤਾਰਾ ਨੁਮਾ, ਸਟਾਰ ਨੁਮਾ ਇੱਕ ਚੀਜ਼ ਦਿਖਾਈ ਦੇ ਰਹੀ ਸੀ, ਜਿਹੜੀ ਗੁਬਾਰੇ ਵਰਗੀ ਸ਼ੇਪ ਲੱਗਦੀ ਸੀ, ਵੱਡੀ ਸੀ। ਸ਼ਾਇਦ ਇੱਕ ਬਲੂਨ ਦੇ ਸ਼ੇਪ ਦਾ ਇੱਕ ਡਰੋਨ ਹੋ ਸਕਦਾ ਹੈ, ਜੋ ਕਿ ਕਾਫੀ ਦੇਰ ਤੱਕ ਉੱਥੇ ਘੁੰਮਦਾ ਹੈ। ਇਹਨੂੰ ਡਰੋਨ ਦਾ ਨਾਮ ਇਸ ਕਰਕੇ ਅਸੀਂ ਦੇ ਰਹੇ ਹਾਂ ਕਿਉਂਕਿ ਜੇ ਬਲੂਨ ਅਕਸਰ ਪਾਕਿਸਤਾਨ ਵੱਲੋਂ ਆਉਂਦੇ ਰਹਿੰਦੇ ਨੇ, ਉਹ ਆ ਕੇ ਫਿਰ ਭਾਰਤ ਦੀ ਕਿਸੇ ਵੀ ਸੀਮਾ ਦੇ ਵਿੱਚ ਡਿੱਗ ਜਾਂਦੇ ਨੇ, ਪਰ ਇਹ ਇੱਕ ਬਲੂਨ ਨੁਮਾ ਚੀਜ਼ ਜਿਹੜੀ ਸੀ, ਇੱਕ ਨਵੇਂ ਕਿਸਮ ਦਾ ਡਰੋਨ ਸੀ। ਇਹ ਕਾਫੀ ਦੇਰ ਤੱਕ ਭਾਰਤ ਦੀ ਸਰਹੱਦ ਦੇ ਵਿੱਚ ਐਂਟਰ ਕਰਕੇ ਘੁੰਮਦਾ ਰਿਹਾ, ਹੁਸੈਨੀ ਵਾਲੀ ਬਾਰਡਰ ਤੇ ਉੱਥੇ ਘੁੰਮਦਾ ਰਿਹਾ, ਕਿਉਂਕਿ ਭਾਰਤੀ ਫੌਜ ਦੀ ਡਿਪਲੋਇਮੈਂਟ ਉੱਥੇ ਹੈ। ਉਹ ਸਾਰੀ ਜਗ੍ਹਾ ਅੱਧਾ ਪੌਣਾ ਘੰਟਾ ਉੱਥੇ ਘੁੰਮ ਕੇ ਫਿਰ ਵਾਪਸ ਜੋ ਹੈ ਉਹ ਪਾਕਿਸਤਾਨ ਵੱਲ ਚਲਾ ਜਾਂਦਾ ਹੈ। ਉੱਥੋਂ ਲੱਗਦਾ ਹੈ ਕਿ ਪਾਕਿਸਤਾਨ ਦੀ ਨੀਅਤ ਹੈ ਉਹ ਜਿਹੜੀ ਹਜੇ ਵੀ ਖਰਾਬ ਹੈ, ਸ਼ਾਇਦ ਭਾਰਤ ਵੱਲੋਂ ਤਸੱਲੀ ਦੇ ਵਿੱਚ ਮਾੜੀ ਮੋਟੀ ਕੋਈ ਕਮੀ ਰਹਿ ਗਈ ਹੈ, ਜਿਸ ਤੋਂ ਬਾਅਦ ਪਾਕਿਸਤਾਨ ਨੇ ਇਹ ਸਾਰੀ ਹਰਕਤਾਂ ਸ਼ੁਰੂ ਕਰ ਦਿੱਤੀਆਂ। ਸ਼ਾਇਦ ਹੋ ਸਕਦਾ ਇਹੀ ਕਾਰਨ ਹੈ ਕਿ ਭਾਰਤੀ ਸਰਕਾਰ ਵੱਲੋਂ ਕੱਲ ਇੱਕ ਵਾਰ ਫਿਰ ਭਾਰਤ ਦੇ ਨਾਲ ਜਿੰਨੇ ਵੀ ਬਾਰਡਰ ਲੱਗਦੇ ਨੇ, ਪਾਕਿਸਤਾਨ ਦੇ ਨਾਲ ਜਿੰਨੇ ਬਾਰਡਰ ਲੱਗਦੇ ਨੇ, ਪੰਜਾਬ ਹੋ ਗਿਆ, ਗੁਜਰਾਤ ਹੋ ਗਿਆ, ਤੇ ਇਹ ਸਾਰਿਆਂ ਥਾਵਾਂ ਤੇ, ਰਾਜਸਥਾਨ ਸਮੇਤ ਥਾਵਾਂ ਤੇ ਇੱਕ ਮੌਕ ਡਰਿਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹਦਾ ਮਤਲਬ ਇਹੀ ਹੈ ਕਿ ਸ਼ਾਇਦ ਸਰਹੱਦ ਤੋਂ ਪਾਰ ਜੋ ਕੁਝ ਰਿੱਝ ਪੱਕ ਰਿਹਾ ਸੀ, ਜਿਸ ਦਾ ਅੰਦੇਸ਼ਾ ਭਾਰਤੀ ਸਰਕਾਰ ਨੂੰ, ਭਾਰਤੀ ਫੌਜ ਨੂੰ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਮੌਕ ਡਰਿਲ ਦੀ ਖਬਰ ਪਤਾ ਲੱਗਦੀ ਹੈ। ਪਰ ਅੱਜ ਸਵੇਰੇ ਜਿੱਦਾਂ ਹੀ ਲੋਕ ਅਖਬਾਰਾਂ ਦੇਖਦੇ ਨੇ ਤੇ ਇਹ ਪਤਾ ਲੱਗਦਾ ਹੈ ਕਿ ਜਿਹੜੀ ਇਹ ਮੌਕ ਡਰਿਲ ਹੈ, ਉਹ ਹਲੇ ਮੁਲਤਵੀ ਕਰ ਦਿੱਤੀ ਜਾਂਦੀ ਹੈ। ਤਾਂ ਲੋਕਾਂ ਥੋੜੀ ਜਿਹੀ ਰਾਹਤ ਜਿਹੜੀ ਹੈ ਆਉਂਦੀ ਹੈ ਕਿ ਸ਼ਾਇਦ ਇਹ ਇੱਕ ਵਾਰ ਫੇਰ ਜਿਹੜੀ ਛੋਟੀ ਜਿਹੀ ਜੰਗ ਹੈ, ਆਪਰੇਸ਼ਨ ਸਿੰਦੂਰ ਜਿਹਨੂੰ ਕਿ ਸੀਜ਼ ਫਾਇਰ ਦਿੱਤਾ ਗਿਆ ਹੈ, ਸ਼ਾਇਦ ਇਸ ਇਹ ਫੇਰ ਜਿਹੜੀ ਹੈ ਨਹੀਂ ਹੋਏਗੀ। ਹਾਲਾਂਕਿ ਲੋਕੀ ਰਾਹਤ ਤੋਂ ਬਾਅਦ ਦੇਖਦੇ ਹੋਏ ਆਪਣੇ ਕੰਮਾਂ ਕਾਰਾਂ ਨੂੰ ਨਿਕਲਦੇ ਹਨ, ਤਾਂ ਅਚਾਨਕ ਹੀ ਫਿਰੋਜ਼ਪੁਰ ਦੇ ਅਸਮਾਨ ਤੇ ਇੱਕ ਡਰੋਨ ਉੱਡਦਾ ਹੋਇਆ ਦਿਖਾਈ ਦਿੰਦਾ ਹੈ। ਇੱਕ ਗੁਬਾਰਾ ਨੁਮਾ ਚੀਜ਼ ਹਰੇ ਰੰਗ ਦੀ ਹੈ ਜਿਹੜੀ ਉਹ ਨਜ਼ਰ ਆਉਂਦੀ ਹੈ। ਥੱਲਿਓਂ ਦੇਖਣ ਤੇ ਇੱਕ ਤੇ ਤਿਰਛੇ ਪਾਉਂਦੀ ਹੈ ਤੇ ਕੋਨੇ ਵੀ ਨਜ਼ਰ ਆਉਂਦੇ ਨੇ, ਜਿਸ ਨੂੰ ਤਾਰਾ ਨੁਮਾ, ਸਟਾਰ ਨੁਮਾ ਵੀ ਇੱਕ ਤਰ੍ਹਾਂ ਦਾ ਦੇਖਿਆ ਜਾਂਦਾ ਹੈ। ਪਰ ਇਹ ਇੱਕ ਡਰੋਨ, ਖਾਸ ਕਿਸਮ ਡਰੋਨ, ਕਾਫੀ ਹੱਦ ਤੱਕ ਜਦੋਂ ਘੁੰਮਦਾ ਹੈ ਤਾਂ ਲੋਕਾਂ ਦੇ ਵਿੱਚ ਇੱਕ ਵਾਰ ਫੇਰ ਇਹ ਗੱਲ ਸਾਹਮਣੇ ਆ ਜਾਂਦੀ ਹੈ ਕਿ ਪਾਕਿਸਤਾਨ ਹਜੇ ਵੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ ਹੈ। ਔਰ ਇਸ ਗੱਲ ਨੂੰ ਲੈ ਕੇ ਫਿਰ ਲੋਕ ਇਸ ਗੱਲ ਨੂੰ ਵੀ ਜੋੜ ਕੇ ਦੇਖ ਰਹੇ ਨੇ ਕਿ ਜਿਸ ਤਰੀਕੇ ਨਾਲ ਭਾਰਤੀ ਹੋਮ ਮਿਨਿਸਟਰੀ ਵੱਲੋਂ ਕੱਲ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਇੱਕ ਹਲਕੀ ਜਿਹੀ ਮੌਕ ਡਰਿਲ ਕੀਤੀ ਜਾਏਗੀ ਸੋਸ਼ਲ ਤਰੀਕੇ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾਏਗਾ, ਤਾਂ ਇਸ ਗੱਲ ਦੇ ਸਬੂਤ ਨੇ ਜਿਹੜੇ ਉਹ ਪੁਖਤਾ ਹੋਣੇ ਸ਼ੁਰੂ ਹੋ ਗਏ ਨੇ ਕਿ ਪੰਗੇ ਦੀ ਸ਼ੁਰੂਆਤ ਇੱਕ ਵਾਰ ਫਿਰ ਬਾਰਡਰ ਪਾਰ ਤੋਂ ਪਾਕਿਸਤਾਨ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਸਰਕਾਰ ਨੇ ਇਸ ਨੂੰ ਮੁਲਤਵੀ ਕਰਤਾ ਸੀ, ਜੋ ਕਿ ਹੁਕਮ ਆਏ ਸੀ ਕਿ ਇਸ ਨੂੰ ਹਲੇ ਮੁਲਤਵੀ ਕਰਤਾ ਜਾਏਗਾ ਮੌਕ ਡਰਿਲ ਨੂੰ, ਉਸ ਤੋਂ ਬਾਅਦ ਇਹਨੂੰ ਦੇਖਿਆ ਜਾਏਗਾ। ਪਰ ਅੱਜ ਪਾਕਿਸਤਾਨ ਵੱਲੋਂ ਜਿਹੜੀ ਦੁਬਾਰਾ ਇਹ ਹਰਕਤ ਕਰ ਦਿੱਤੀ ਗਈ ਹੈ, ਉਹ ਤੋਂ ਇੱਕ ਵਾਰ ਫਿਰ ਭਾਰਤੀ ਸੈਨਾ ਵੀ ਜਿਹੜੀ ਅਲਰਟ ਹੋ ਗਈ ਹੈ, ਖੁਫੀਆ ਏਜੰਸੀਆਂ ਵੀ ਅਲਰਟ ਹੋ ਗਈ ਹੈ, ਸੈਨਾ ਵੀ ਅਲਰਟ ਹੋ ਗਈ ਹੈ। ਔਰ ਉੱਥੇ ਹੀ ਹੁਸੈਨੀਵਾਲਾ ਦੇ ਲੋਕਾਂ ਦਾ ਵੀ ਕਹਿਣਾ ਹੈ ਜਾਂ ਬਾਰਡਰ ਨਾਲ ਸਟੇ ਜਿੰਨੇ ਲੋਕਾਂ ਦਾ ਵੀ ਕਹਿਣਾ ਹੈ ਕਿ ਅੱਜ ਜੇ ਸਵੇਰ ਵੱਲੋਂ ਇਹ ਹਰਕਤ ਕੀਤੀ ਗਈ ਹੈ ਤਾਂ ਹੁਣ ਲੋਕਾਂ ਦੀ ਨਜ਼ਰਾਂ ਉਹਨਾਂ ਅਸਮਾਨ ਤੇ ਹੀ ਹੈ, ਬਾਰਡਰ ਵੱਲ ਤੇ ਹੀ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਇਸ ਵਾਰ ਫੇਰ ਇੱਦਾਂ ਦੀਆਂ ਹਰਕਤਾਂ ਕਰਦਾ ਰਹੇਗਾ, ਕਿਉਂਕਿ ਪਾਕਿਸਤਾਨੀ ਸੈਨਾ ਦੇ ਮੁਖੀ ਅਸੀਮ ਮੁਨੀਰ ਨੂੰ ਹਾਰ ਤੋਂ ਬਾਅਦ ਵੀ ਉਹਦੇ ਮੋਢੇ ਤੇ ਸਿਤਾਰੇ ਲਗਾਏ ਗਏ, ਉਸ ਦਾ ਉਸ ਨੂੰ ਮਾਰਸ਼ਲ ਬਣਾ ਕੇ ਪ੍ਰਮੋਟ ਕੀਤਾ ਗਿਆ। ਔਰ ਪਾਕਿਸਤਾਨ ਦੇ ਬਿਲਾਵਲ ਭੁੱਟੋ ਦੀ ਅਗਵਾਈ ਹੇਠ ਜਿਹੜਾ ਇਹਨਾਂ ਦਾ ਵਫਦ ਵਿਦੇਸ਼ਾਂ 'ਚ ਘੁੰਮ ਰਿਹਾ, ਉੱਥੇ ਜਾ ਕੇ ਉਹ ਆਪਣੀ ਪਿੱਠ ਥਪਥਪਾ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਅਸੀਂ ਭਾਰਤ ਨੂੰ ਇਸ ਲੜਾਈ ਦੇ ਵਿੱਚ ਹਰਾਇਆ ਹੈ, ਜਦਕਿ ਉਲਟਾ ਹੀ ਉਹ ਆਪਣੀਆਂ ਵਾਹਵਾਹੀਆਂ ਕਰ ਰਹੇ ਨੇ। ਉਸ ਤੋਂ ਬਾਅਦ ਲੈ ਕੇ ਭਾਰਤ 'ਚ ਪ੍ਰਤੀਕਿਰਿਆ ਜਿਹੜੀ ਹੈ ਉਹ ਅਲੱਗ ਤਰ੍ਹਾਂ ਦੇਖਣ ਨੂੰ ਮਿਲੀ, ਕਿਉਂਕਿ ਸੋਸ਼ਲ ਮੀਡੀਆ ਤੇ ਪਾਕਿਸਤਾਨ ਇਸ ਗੱਲ ਦਾ ਜਸ਼ਨ ਮਨਾ ਰਿਹਾ ਔਰ ਆਪਣੇ ਸੈਨਾ ਮੁਖੀ ਨੂੰ ਜਿਸ ਤਰੀਕੇ ਨਾਲ ਪ੍ਰਮੋਟ ਕਰਕੇ ਉਹ ਪੂਰੇ ਵਿਸ਼ਵ 'ਚ ਇਸ ਗੱਲ ਦਾ ਡੰਕਾ ਵਜਾ ਰਿਹਾ ਕਿ ਉਹਨਾਂ ਨੇ ਭਾਰਤੀ ਸੈਨਾ ਨੂੰ ਹਰਾਇਆ ਹੈ। ਹਾਲਾਂਕਿ ਭਾਰਤ ਵੱਲੋਂ, ਪ੍ਰਧਾਨ ਮੰਤਰੀ ਮੋਦੀ ਵੱਲੋਂ ਆਪਰੇਸ਼ਨ ਸਿੰਦੂਰ ਦੇ ਵਿੱਚ ਸੀਜ਼ ਫਾਇਰ ਕਰਤਾ ਗਿਆ ਸੀ, ਪਰ ਜਿਸ ਤਰ੍ਹਾਂ ਦੀਆਂ ਹਰਕਤਾਂ ਦੇਖਣ ਨੂੰ ਮਿਲ ਰਹੀਆਂ ਨੇ ਉਸ ਵਾਰ ਲੱਗਦਾ ਹੈ ਕਿ ਭਾਰਤ ਨੂੰ ਇੱਕ ਵਾਰ ਫਿਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦੀ ਤਿਆਰੀ ਕਰਨੀ ਪਵੇਗੀ। ਖਬਰਾਂ ਦੇ ਅਪਡੇਟ ਲਈ ਦੇਖਦੇ ਰਹੋ Punjab Pro T V.